ਕੁਲਵੰਤ ਬਦਲ ਗਿਆ ਸੀ। ਸ਼ਾਇਦ ਮਾਇਆ ਦੀ ਪਾਣ ਲੱਗ ਜਾਣ 'ਤੇ ਹਰ ਆਦਮੀ ਬਦਲ ਜਾਂਦਾ ਹੈ। ਪਹਿਲਾਂ ਉਹਦੀ ਦੁਨੀਆ ਬਹੁਤ ਸੌੜੀ ਸੀ। ਆਪਣੇ ਆਪ ਤੋਂ ਸ਼ੁਰੂ ਹੋ ਕੇ ਮਨਜੀਤ ਤੱਕ ਪਹੁੰਚਦਿਆਂ ਉਹਦਾ ਸੰਸਾਰ ਮੁੱਕ ਜਾਂਦਾ ਸੀ। ਪਰ ਹੁਣ ਉਹਦੀ ਹਵਸ ਦੀ ਦੁਨੀਆ ਬੜੀ ਮੋਕਲੀ ਹੋ ਗਈ ਸੀ। ਅਮੀਰ ਦੀ ਦੁਨੀਆ ਦਾ ਹੱਦ ਬੰਨਾ ਹੁੰਦਾ ਹੀ ਕੋਈ ਨਹੀਂ। ਸਬਰ ਸੰਤੋਖ ਦੇ ਨਹਿਸ਼ ਪਰਛਾਵੇਂ ਤੋਂ ਉਹਦਾ ਸੰਸਾਰ ਸਦਾ ਬਚਿਆ ਰਹਿੰਦਾ ਹੈ। ਸਰਦਾਰ ਕੁਲਵੰਤ ਸਿੰਘ ਵੀ ਹੁਣ ਆਪਣੇ ਆਪ ਨੂੰ ਅਮੀਰ ਸਮਝਣ ਲੱਗ ਪਿਆ ਸੀ। ਇਸ ਵੇਲੇ ਉਹ ਲੱਖ ਤੋਂ ਉੱਪਰ ਦਾ ਮਾਲਕ ਸੀ ਤੇ ਇਹ ਅੰਕੜੇ ਉਹਦੇ ਦਿਨੋਂ-ਦਿਨ ਵੱਧਦੇ ਹੀ ਜਾ ਰਹੇ ਸਨ। ਕਾਰਖਾਨੇ ਦੀ ਸਾਰੀ ਜ਼ਿੰਮੇਵਾਰੀ ਗੁਰਸ਼ਰਨ ਸਿੰਘ ਨੇ ਸੰਭਾਲੀ ਹੋਈ ਸੀ। ਘਰ ਦੇ ਧੰਦੇ ਦਰਸ਼ਨ ਤੇ ਉਹਦੀ ਮਾਂ ਨਜਿੱਠ ਲੈਂਦੀਆਂ ਸਨ। ਕੁਲਵੰਤ ਦਾ ਬਾਕੀ ਇੰਨਾ ਹੀ ਕੰਮ ਰਹਿ ਗਿਆ ਸੀ ਕਿ ਬਿਨਾਂ ਹੱਥ ਹਿਲਾਏ ਪੈਸਾ ਕਮਾਉਣ ਦੇ ਨਵੇਂ-ਨਵੇਂ ਵਸੀਲੇ ਹਾਸਲ ਕਰਦਾ ਰਹੇ। ਉਹ ਕਾਂਗਰਸੀ ਵਰਕਰਾਂ ਨਾਲ ਮਿਲ ਕੇ ਖੰਡ, ਲੋਹਾ, ਸੂਤ ਆਦਿ ਦੇ ਕੋਟੇ ਲੈ ਕੇ ਅਗਾਂਹ ਵੇਚ ਦਿੰਦਾ। ਇਸ ਤਰ੍ਹਾਂ ਉਹਦੇ ਬਿਨਾਂ ਕਿਸੇ ਖੇਚਲ ਕੀਤੇ ਧਰਮ ਦੇ ਦੂਣੇ ਹੋ ਜਾਂਦੇ। ਲੋੜ ਤੋਂ ਵੱਧ ਪੈਸਾ ਪ੍ਰਾਪਤ ਹੋ ਜਾਣ 'ਤੇ ਸਭ ਤੋਂ ਵੱਡੀ ਔਕੜ ਹੁੰਦੀ ਹੈ ਉਹਦੇ ਖਰਚਣ ਦੇ ਢੰਗ ਸੋਚਣੇ। ਇਹ ਮੁਸ਼ਕਲ ਵੀ ਨਵੇਂ ਬਣੇ ਅਮੀਰਾਂ ਨੂੰ ਹੀ ਹੁੰਦੀ ਹੈ। ਖਾਨਦਾਨੀ ਅਮੀਰਾਂ ਨੂੰ ਇਹ ਜਾਚਾਂ ਵਿਰਸੇ ਵਿੱਚ ਮਿਲ ਜਾਂਦੀਆਂ ਹਨ। ਕੁਝ ਸਮਾਂ ਕੁਲਵੰਤ ਨੂੰ ਵੀ ਇਹ ਔਖਿਆਈ ਮਹਿਸੂਸ ਹੋਈ, ਪਰ ਹੰਢੇ ਵਰਤੇ ਅਮੀਰਾਂ ਦੀ ਸੰਗਤ ਨੇ ਛੇਤੀ ਹੀ ਉਹਦੀ ਇਹ ਮੁਸ਼ਕਲ ਹੱਲ ਕਰ ਦਿੱਤੀ। ਹੋਣਹਾਰ ਕੁਲਵੰਤ ਥੋੜ੍ਹੇ ਦਿਨਾਂ ਵਿੱਚ ਹੀ ਸਮਝ ਗਿਆ ਕਿ ਪੈਸਾ ਖਰਚਣ ਦਾ ਸਭ ਤੋਂ ਚੰਗਾ ਢੰਗ ਹੈ ਪਾਰਟੀਆਂ, ਸ਼ਰਾਬ, ਨਾਚ ਤੇ ਤੇ ਉਹਨੂੰ ਇਹ ਵੀ ਪਤਾ ਲੱਗ ਗਿਆ ਕਿ ਹੋਰ ਪੈਸਾ ਕਮਾਉਣ ਦਾ ਸਾਊ ਤਰੀਕਾ ਵੀ ਇਹਾ ਹੈ। ਨਿਰੇ ਨੇਕੀ ਦੇ ਮੁੱਦਈ ਨੇ ਕਮਾਉਣਾ ਕੀ ਤੇ ਖਰਚਣਾ ਕੀ। ਕੁਲਵੰਤ ਆਪਣੇ ਬੀਤੇ ਜੀਵਨ 'ਤੇ ਝਾਤੀ ਮਾਰਦਾ। ਕਈ ਵਾਰ ਸੋਚਦਾ, ਮੈਂ ਕੀ ਸਾਂ ਤੇ ਕੀ ਬਣ ਗਿਆ ਹਾਂ। ਕਿਸ ਨੂੰ ਪਤਾ ਸੀ ਕਿ ਇਹ ਦੋ ਸਾਲ ਦਾ ਮਹੀਟਰ ਕਿਸੇ ਦਿਨ ਸ਼ਹਿਰ ਦੇ ਪਤਵੰਤਿਆਂ ਵਿੱਚ ਗਿਣਿਆ ਜਾਵੇਗਾ। ਇਹ ਸਭ ਭਾਗਾਂ ਦੀ ਖੇਡ ਹੈ ਤੇ ਜਾਂ ਮੇਰੀ ਹਿੰਮਤ ਦਾ ਫਲ। ਪਰ ਜੇ ਪਾਕਿਸਤਾਨ ਨਾ ਬਣਦਾ ਤੇ ਇਹ ਖੂਨ ਖਰਾਬਾ ਤੇ ਲੁੱਟਾਂ ਮਾਰਾਂ ਨਾ ਹੁੰਦੀਆਂ ਤਾਂ, ਤੇ ਜੇ ਮਨਜੀਤ ਹੀ ਜਿਉਂਦੀ ਰਹਿੰਦੀ ਤਾਂ। ਮੰਨਿਆ ਮਨਜੀਤ ਨੇ ਮੇਰੇ ਵਾਸਤੇ ਬੜੀ ਵੱਡੀ ਕੁਰਬਾਨੀ ਕੀਤੀ ਸੀ, ਪਰ ਸੀ ਤਾਂ ਉਹ ਇੱਕ ਅੱਧਬੁੱਢ ਸਾਧਣੀ ਹੀ। ਹੋਰ ਭਾਵੇਂ ਕਈ ਗੁਣ ਹੋਣ ਉਹਦੇ ਵਿੱਚ, ਪਰ ਇਸ ਉਮਰੇ ਉਹ ਕਿਸੇ ਅਮੀਰ ਗੱਭਰੂ ਦੀਆਂ ਖਾਹਿਸ਼ਾਂ ਪੂਰੀਆਂ ਕਰਨ ਯੋਗ ਨਹੀਂ ਸੀ। ਪਤਾ ਨਹੀਂ ਉਦੋਂ ਮੈਂ ਕਿਵੇਂ ਉਹਦੇ ਜਾਲ ਵਿੱਚ ਫਸ ਗਿਆ ਸਾਂ। ਖ਼ਬਰੇ ਉਹਨੇ ਮੈਨੂੰ ਪਾਲਿਆ ਹੀ ਇਸੇ ਖਾਹਿਸ਼ ਦੇ ਅਧੀਨ ਹੋਵੇ। ਚਲੋ, ਹੁਣ ਇਹ ਸੋਚਣ ਵਿੱਚ ਕੀ ਲਾਭ, ਜੋ ਹੋਣਾ ਸੀ ਹੋ ਗਿਆ। ਉਂਝ ਉਹ ਮਾੜੀ ਨਹੀਂ ਸੀ, ਸਗੋਂ ਮੇਰੇ ਵਾਸਤੇ ਉਹ ਬੜੀ ਚੰਗੀ ਸੀ। ਮੇਰੇ ਲਈ ਉਹਨੇ ਬਹੁਤ ਕੁਝ ਕੀਤਾ ਸੀ। ਉਹਦੀ ਆਖਰੀ ਕੁਰਬਾਨੀ ਭੁਲਾਈ ਜਾਣ ਵਾਲੀ ਨਹੀਂ, ਨਾ ਹੀ ਭੁਲਾਉਣ ਵਿੱਚ ਮੇਰਾ ਕੋਈ ਫਾਇਦਾ ਹੈ। ਇੱਥੇ ਨਵਾਂ ਗੁਰਦੁਆਰਾ ਬਣੇਗਾ ਤਾਂ ਉਹਦੀ ਯਾਦ ਵਿੱਚ ਮੈਂ ਇੱਕ ਕਮਰਾ ਜ਼ਰੂਰ ਬਣਵਾਵਾਂਗਾ। ਇਸ ਨਾਲ ਮੇਰੀ ਇੱਜ਼ਤ ਵਿੱਚ ਹੋਰ ਵਾਧਾ ਹੋਵੇਗਾ ਤੇ ਜਿਸ ਅਮੀਰ ਦੀ ਇੱਜ਼ਤ ਪੱਤ ਨਹੀਂ, ਲੋਕਾਂ ਵਿੱਚ ਝੂਠੀ ਸੱਚੀ ਵਡਿਆਈ ਨਹੀਂ ਹੁੰਦੀ, ਉਹ ਕਮਾ ਕਿਵੇਂ ਸਕਦਾ ਏ?
ਪਰ ਜੇ ਉਹ ਅੱਜ ਜਿਉਂਦੀ ਹੁੰਦੀ, ਜੇ ਉਹ ਮੇਰੇ ਨਾਲ ਸਹੀ ਸਲਾਮਤ ਇੱਧਰ ਆ ਜਾਂਦੀ ਤਾਂ ਫਿਰ ਦਰਸ਼ਨ ਕਿਵੇਂ ਪ੍ਰਾਪਤ ਹੁੰਦੀ? ਕਿੱਥੇ ਉਹ, ਕਿੱਥੇ ਇਹ? ਨਾਲੇ ਦਰਸ਼ਨ ਠੀਕ ਹੀ ਇੱਕ ਅਮੀਰ ਦੀ ਪਤਨੀ ਬਣਨ ਦੇ ਯੋਗ ਹੈ। ਇਹਦੀ ਜਵਾਨੀ, ਇਹਦਾ ਹੁਸਨ, ਇਹਦਾ ਸੁਡੌਲ ਸਰੀਰ, ਇਹਦੀ ਮਿੱਠੀ ਬੋਲੀ ਤੇ ਸਭ ਤੋਂ ਵੱਡਾ ਗੁਣ ਇਹਦਾ ਵੇਖ ਕੇ ਅਣਡਿੱਠ ਕਰਨਾ, ਜਿਵੇਂ ਮੈਂ ਉਸ ਰਾਤ ਪਹਿਲੀ ਵਾਰ ਸ਼ਰਾਬ ਪੀ ਕੇ ਆਇਆ ਸਾਂ। ਭਲਾ ਮਨਜੀਤ ਹੁੰਦੀ ਤਾਂ ਬਰਦਾਸ਼ਤ ਕਰ ਲੈਂਦੀ? ਰੱਬ ਰੱਬ ਆਖੋ, ਦਰਸ਼ਨ ਵਿਚਾਰੀ ਮੂੰਹੋਂ ਉਬਾਸਰੀ ਤੱਕ ਨਹੀਂ। ਏਹਾ ਇਸਤਰੀ ਦੇ ਸੁਭਾਅ ਦੀ ਵਡਿਆਈ ਹੈ। ਇਹ ਕਿਤੇ ਮੈਨੂੰ ਸ਼ੀਲਾ ਨਾਲ ਫਿਰਦਿਆਂ ਵੇਖ ਵੀ ਲਵੇ ਤਾਂ ਮੇਰਾ ਖ਼ਿਆਲ ਏ ਮੱਥੇ ਵੱਟ ਨਾ ਪਾਵੇ। ਤੇ ਜਨਾਨੀਆਂ ਨੂੰ ਇਹਨਾਂ ਝਗੜਿਆਂ ਨਾਲ ਲੱਗੇ ਵੀ ਕੀ? ਉਹਨਾਂ ਨੂੰ ਖਾਣ ਖਰਚਣ ਨੂੰ ਖੁੱਲ੍ਹਾ ਮਿਲਦਾ ਰਹਿਣਾ ਚਾਹੀਦਾ ਏ। ਬਾਕੀ ਮਰਦ ਆਪਣੀ ਜੀ ਜੁਆਨੀ 'ਤੇ ਭਾਵੇਂ ਕੁਝ ਕਰਦਾ ਫਿਰੇ। ਤੇ ਜ਼ਿੰਦਗੀ ਦਾ ਸੁਆਦ ਵੀ ਏਸ ਕੁਝ ਕਰਦੇ ਫਿਰਨ ਵਿੱਚ ਹੀ ਏ। ਇਹ ਧਰਮ, ਨੇਕੀ ਤੇ ਸਦਾਚਾਰ ਦੇ ਵਹਿਮੀ ਕੀ ਜਾਣਨ ਪਈ ਜ਼ਿੰਦਗੀ ਕਿਸ ਨੂੰ ਆਖਦੇ ਨੇ। ਇਹ ਤਾਂ ਦੁਨੀਆਂ 'ਤੇ ਜੂਨ ਭੋਗਣ ਆਏ ਨੇ, ਜੂਨ। ਜ਼ਿੰਦਗੀ ਦਿਨ ਕੱਟਣ ਵਾਸਤੇ ਨਹੀਂ, ਰਾਤਾਂ ਮਾਣਨ ਵਾਸਤੇ ਹੈ। ਜੀਵਨ ਦਾ ਅਨੰਦ ਖਿਡੌਣੇ ਬਦਲਦੇ ਰਹਿਣ ਵਿੱਚ ਹੈ, ਪੱਥਰ ਗਲ ਨਾਲ ਬੰਨ੍ਹ ਰੱਖਣ ਵਿੱਚ ਨਹੀਂ। ਮਨਜੀਤ ਨਾਲੋਂ ਦਰਸ਼ਨ ਦੇ ਸਰੀਰ ਵਿੱਚ ਕਿੰਨੀ ਵਧੇਰੇ ਖਿੱਚ ਸੀ, ਕਿਉਂਕਿ ਉਸ ਵਿੱਚ ਨਵਾਂਪਨ ਸੀ, ਜਿਵੇਂ ਮੁਰਝਾਏ ਹੋਏ ਫੁੱਲ ਨਾਲੋਂ ਅੱਧ ਖਿੜੀਆਂ ਕਲੀਆਂ ਵਿੱਚ ਵਧੇਰੇ ਜੋਬਨ ਹੁੰਦਾ ਹੈ। ਦਰਸ਼ਨ ਵਿੱਚ ਵੀ ਇੱਕ ਨੁਕਸ ਹੈ, ਪਿਆਰ ਉਹ ਸੱਚੇ ਦਿਲੋਂ ਕਰਦੀ ਏ, ਪਰ ਕੱਜਲ ਪਾ ਕੇ ਮਟਕਾਉਣਾ ਨਹੀਂ ਜਾਣਦੀ। ਇਸ ਦੇ ਟਾਕਰੇ 'ਤੇ ਸ਼ੀਲਾ, ਕਿੰਨੀ ਨਟਖਟ ਏ ਉਹ। ਕਿੰਨਾ ਚੁਲਬੁਲਾਪਨ ਏ ਉਸ ਵਿੱਚ। ਮਰਦਾਂ ਨੂੰ ਉਂਗਲੀਆਂ 'ਤੇ ਨਚਾਉਣ ਦੀ ਸ਼ਕਤੀ ਏ ਉਸ ਪਰੀ ਵਿੱਚ। ਉਰਦੂ ਸ਼ਾਇਰਾਂ ਦੇ ਕਥਨ ਅਨੁਸਾਰ ਮਾਸ਼ੂਕ ਅਖਵਾਉਣ ਦੀ ਹੱਕਦਾਰ ਤਾਂ ਓਹਾ ਹੀ ਹੈ। ਅਜੇ ਹੋਰ ਵੇਖੋ, ਦੁਨੀਆਂ ਪਰੇ ਤੋਂ ਪਰੇ ਪਈ ਏ। ਇਹ ਹਾਲਤ ਉਹਦੀ ਉਸ ਵੇਲੇ ਹੁੰਦੀ ਜਦ ਉਹ ਦੌਲਤ ਦੇ ਨਸ਼ੇ ਵਿੱਚ ਚੂਰ ਹੁੰਦਾ। ਜਦ ਉਹਦੇ ਉੱਤੇ ਦੂਹਰਾ ਨਸ਼ਾ ਸਵਾਰ ਹੁੰਦਾ, ਉਹਦੀਆਂ ਸੋਚਾਂ ਇਸ ਤੋਂ ਵੀ ਵਧੇਰੇ ਅਗਾਂਹਵਧੂ ਹੋ ਜਾਂਦੀਆਂ ਤੇ ਜਦੋਂ ਕਦੇ ਦੋ ਘੜੀਆਂ ਪੁਰਾਣੀ ਮਨੁੱਖਤਾ ਉਹਦੇ ਅੰਦਰ ਜਾਗ ਉੱਠਦੀ, ਉਹ ਸੋਚਣ 'ਤੇ ਮਜਬੂਰ ਹੋ ਜਾਂਦਾ, ਮੇਰੇ ਅੰਦਰ ਇਹੋ ਜਿਹੇ ਖ਼ਿਆਲ ਕਿੱਥੋਂ ਆ ਗਏ? ਪਹਿਲਾਂ ਤੋਂ ਤਾਂ ਮੈਂ ਇਹੋ ਜਿਹਾ ਨਹੀਂ ਸਾਂ। ਮੇਰੇ ਖ਼ਿਆਲ ਬੜੇ ਪਵਿੱਤਰ, ਚਲਨ ਉੱਚਾ ਤੇ ਸੋਚ ਵਿਚਾਰ ਦੀ ਸੇਧ ਨੇਕ ਵਾਲੀ ਹੁੰਦੀ ਸੀ। ਅੱਜ ਮੈਂ ਕਿੱਥੋਂ ਚੱਲ ਕੇ ਕਿੱਥੇ ਪਹੁੰਚ ਗਿਆ ਹਾਂ, ਤੇ ਉਹ ਵੀ ਕੋਈ ਸਾਲਾਂ ਵਿੱਚ ਨਹੀਂ, ਸਿਰਫ਼ ਕੁਝ ਮਹੀਨਿਆਂ ਵਿੱਚ। ਕੀ ਇਹ ਸਾਰੀ ਕਰਾਮਾਤ ਪੈਸੇ ਦੀ ਹੀ ਨਹੀਂ? ਹੁਣ ਤਾਂ ਇੱਕੋ ਗੱਲ ਸੋਚਣ ਵਾਲੀ ਏ ਕਿ ਮੈਂ ਕਿਸੇ ਕੁਕਰਮ ਦੇ ਖੁੱਭਣ ਵਿੱਚ ਖੁੱਭ ਰਿਹਾ ਹਾਂ ਜਾਂ ਪੁਰਾਣੇ ਪੰਡਤਾਂ ਤੇ ਭਾਈਆਂ ਦੇ ਪਾਏ ਹੋਏ ਵਹਿਮ ਦੇ ਜਾਲ ਵਿੱਚੋਂ ਨਿਕਲ ਰਿਹਾ ਹਾਂ। ਕੁਲਵੰਤ ਦੇ ਸੁਭਾਅ ਵਿੱਚ ਬੜੀ ਕਾਹਲੇ ਕਦਮੀਂ ਤਬਦੀਲੀ ਆਈ ਸੀ ਤੇ ਅਜੇ ਹੋਰ ਆ ਰਹੀ ਸੀ। ਅਮੀਰਾਂ ਵਾਲੇ ਸਾਰੇ ਗੁਣ ਉਸ ਵਿੱਚ ਛੇਤੀ ਪ੍ਰਵੇਸ਼ ਕਰ ਰਹੇ ਸਨ। ਪਹਿਲਾਂ ਦਰਸ਼ਨ ਨੂੰ ਪ੍ਰਾਪਤ ਕਰਕੇ ਉਹਨੇ ਸੋਚਿਆ ਸੀ ਕਿ ਉਹਦੀਆਂ ਸਾਰੀਆਂ ਰੀਝਾਂ ਪੂਰੀਆਂ ਹੋ ਗਈਆਂ ਹਨ, ਪਰ ਇਹ ਹਾਲਤ ਮਸਾਂ ਦੋ ਕੁ ਮਹੀਨੇ ਹੀ ਰਹੀ। ਫਿਰ ਰੀਝਾਂ ਬਹੁਰੂਪੀ ਹੋ ਗਈਆਂ। ਹੁਣ ਤਾਂ ਉਹ ਕਈ ਵੇਰ ਕਿਹਾ ਕਰਦਾ, ਉਹ ਮਰਦ ਮਰ ਗਿਆ ਸਮਝੋ ਜਿਸ ਦੀਆਂ ਖਾਹਿਸ਼ਾਂ ਵਿੱਚ ਠਰੰਮਾ ਆ ਗਿਆ।
ਪਹਿਲਾਂ ਉਹ ਦਿਨ ਛਿਪਦੇ ਸਾਰ ਘਰ ਆ ਜਾਇਆ ਕਰਦਾ ਸੀ, ਫਿਰ ਥੋੜ੍ਹਾ-ਥੋੜ੍ਹਾ ਕੁਵੇਲਾ ਹੋਣਾ ਸ਼ੁਰੂ ਹੋਇਆ ਤੇ ਅੰਤ ਘਰ ਆਉਣ ਦਾ ਸਮਾਂ ਅੱਧੀ ਰਾਤ 'ਤੇ ਜਾ ਟਿਕਿਆ। ਜੇ ਕਦੇ ਦਰਸ਼ਨ ਦੀ ਮਾਂ ਇਸ ਦੇਰੀ ਬਦਲੇ ਗਿਲਾ ਕਰਦੀ ਵੀ, ਕੁਲਵੰਤ ਇਹ ਕਹਿ ਕੇ ਟਾਲ ਦਿੰਦਾ, "ਮਾਂ ਜੀ, ਮੇਰਾ ਕਾਰੋਬਾਰ ਜੋ ਇਹੋ ਜਿਹਾ ਹੀ ਹੋਇਆ, ਪਰਮਿਟ ਹਾਸਲ ਕਰਨ ਬਦਲੇ ਅਫ਼ਸਰਾਂ ਕੋਲ ਜਾਣਾ ਆਉਣਾ ਪੈਂਦਾ ਏ। ਕਈ ਤਾਂ ਭਲੇ ਲੋਕ ਨਿਰੀ ਖੁਸ਼ਾਮਦ 'ਤੇ ਹੀ ਮੰਨ ਜਾਂਦੇ ਨੇ ਤੇ ਕਈਆਂ ਨੂੰ ਸਿਨੇਮਾ ਵਿਖਾਉਣੇ ਪੈਂਦੇ ਨੇ, ਹੋਟਲਾਂ ਵਿੱਚ ਪਾਰਟੀਆਂ ਦੇਣੀਆਂ ਪੈਂਦੀਆਂ ਨੇ, ਇਸ ਵਾਸਤੇ ਕੁਵੇਲਾ ਹੋ ਜਾਂਦਾ ਏ, ਨਹੀਂ ਤਾਂ ਮੇਰਾ ਦਿਲ ਕਰਦਾ ਏ ਅੱਧੀ ਰਾਤ ਤੱਕ ਉਨੀਂਦਰਾ ਕੱਟਣ 'ਤੇ।" ਤਸੱਲੀ ਭਾਵੇਂ ਇਹਨਾਂ ਗੱਲਾਂ ਨਾਲ ਕਿਸੇ ਦੀ ਹੁੰਦੀ ਤੇ ਭਾਵੇਂ ਨਾ ਹੁੰਦੀ, ਪਰ ਕੁਲਵੰਤ ਅੱਗੇ ਘਰ ਦਾ ਕੋਈ ਜੀਅ ਉਬਾਸਰਦਾ ਨਾ। ਗੁਰਸ਼ਰਨ ਜਾਂ ਉਸਦੀ ਮਾਂ ਦਾ ਤਾਂ ਵਧੇਰੇ ਹੱਕ ਹੀ ਨਹੀਂ ਸੀ ਕੁਲਵੰਤ ਨੂੰ ਹਟਕਣ ਵਰਜਣ ਦਾ। ਤੇ ਦਰਸ਼ਨ ਅੱਜ-ਕੱਲ੍ਹ ਆਪਣੇ ਆਪ ਵਿੱਚ ਹੀ ਮਸਤ ਸੀ। ਉਹ ਆਪਣੇ ਸਰੀਰ ਵਿੱਚ ਕਿਸੇ ਨਵੀਂ ਖੁਸ਼ੀ ਨੂੰ ਵਧਦੀ ਫੁੱਲਦੀ ਅਨੁਭਵ ਕਰ ਰਹੀ ਸੀ। ਇਸੇ ਵਾਸਤੇ ਕੁਲਵੰਤ ਦੀਆਂ ਬਦਲ ਰਹੀਆਂ ਆਦਤਾਂ ਵੱਲ ਕੋਈ ਵਧੇਰੇ ਧਿਆਨ ਨਾ ਦਿੰਦਾ। ਕੁਲਵੰਤ ਦੀਆਂ ਰਹਿ ਵਾਗਾਂ ਹੋ ਗਈਆਂ। ਅੱਜ-ਕੱਲ੍ਹ ਸ਼ੀਲਾ ਵੱਲੋਂ ਵੀ ਉਹਦਾ ਚਿੱਤ ਉਪਰਾਮ ਹੁੰਦਾ ਜਾ ਰਿਹਾ ਸੀ। ਉਸ ਅੰਬ ਵਿੱਚ ਵੀ ਕੋਈ ਖਿੱਚ ਬਾਕੀ ਰਹਿ ਜਾਂਦੀ ਹੈ ਜਿਸ ਨੂੰ ਮਰਦ ਇੱਕ ਵਾਰ ਚੂਪ ਕੇ ਸੁੱਟ ਦੇਵੇ। ਇੰਨੀਂ ਦਿਨੀਂ ਕੁਲਵੰਤ ਦੀਆਂ ਲਾਲਚੀ ਨਜ਼ਰਾਂ ਸੁਦੇਸ਼ ਦੇ ਮਗਰ ਪਈਆਂ ਹੋਈਆਂ ਸਨ। ਕੁਝ ਦਿਨ ਤੋਂ ਇਸ ਨਵੀਂ ਅੱਗ ਨੇ ਕੁਲਵੰਤ ਦੀ ਨੀਂਦ ਹਰਾਮ ਕੀਤੀ ਹੋਈ ਸੀ। ਗੁਨਾਹ ਵਿੱਚ ਸਫਲਤਾ ਪ੍ਰਾਪਤ ਕਰਨੀ ਅਮੀਰ ਵਾਸਤੇ ਕਿਹੜੀ ਔਖੀ ਹੈ? ਨਾਲੇ ਜਿੱਥੇ ਚੋਗੇ ਦਾ ਲਾਲਚੀ ਪੰਛੀ ਆਪ ਜਾਲ ਵਿੱਚ ਫਸਣ ਵਾਸਤੇ ਉਤਾਵਲਾ ਹੋਵੇ, ਉੱਥੇ ਢਿੱਲ ਕਿਸ ਗੱਲ ਦੀ? ਛੇਤੀ ਹੀ ਗੁਨਾਹ ਦੇ ਵਪਾਰੀਆਂ ਦਾ ਆਪਸ ਵਿੱਚ ਸੌਦਾ ਹੋ ਗਿਆ। ਇੱਕ ਸ਼ਾਮ ਨੂੰ ਸੁਦੇਸ਼ ਤੇ ਕੁਲਵੰਤ ਤਾਂਗੇ 'ਤੇ ਬੈਠੇ ਘੰਟਾ ਘਰ ਵੱਲੋਂ ਜਗਰਾਵਾਂ ਦੇ ਪੁਲ ਨੂੰ ਜਾ ਰਹੇ ਸਨ। ਉਹ ਮਗਰਲੀ ਸੀਟ 'ਤੇ ਕੋਲੋਂ-ਕੋਲ ਬੈਠੇ ਆਪਣੇ ਆਪ ਨੂੰ ਕਿਸੇ ਹੋਰ ਦੁਨੀਆਂ ਵਿੱਚ ਪਹੁੰਚੇ ਅਨੁਭਵ ਕਰ ਰਹੇ ਸਨ। ਜਦ ਉਹ ਸਟੇਸ਼ਨ ਦੇ ਸਾਹਮਣੇ ਦੀ ਲੰਘੇ, ਪਿੱਛੋਂ ਕਿਸੇ ਇਸਤਰੀ ਗਲੇ ਦੀ ਆਵਾਜ਼ ਆਈ, "ਕੁਲਵੰਤ, ਕੁਲਵੰਤ।" ਕੁਲਵੰਤ ਨੇ ਛੇਤੀ ਨਾਲ ਤ੍ਰਭਕ ਕੇ ਪਿਛਾਂਹ ਵੇਖਿਆ। ਆਵਾਜ਼ ਉਹਦੇ ਕੰਨਾਂ ਨੇ ਪਛਾਣ ਲਈ ਸੀ, ਅੱਖਾਂ ਨੇ ਆਵਾਜ਼ ਮਾਰਨ ਵਾਲੀ ਨੂੰ ਵੀ ਪਛਾਣ ਲਿਆ। ਕੁਲਵੰਤ ਘਬਰਾ ਗਿਆ। ਉਹਦਾ ਦਿਲ ਧੱਕ-ਧੱਕ ਵੱਜਣ ਲੱਗ ਪਿਆ। ਉਹਦਾ ਰੰਗ ਉੱਡ ਗਿਆ। ਪਲ ਦਾ ਪਲ ਉਹਦੀ ਸੋਚ ਸ਼ਕਤੀ ਸਥਲ ਹੋ ਗਈ। "ਕੁਲਵੰਤ!" ਸਟੇਸ਼ਨ ਵੱਲੋਂ ਆ ਰਹੀ ਇਸਤਰੀ ਨੇ ਹੱਥ ਉੱਚਾ ਕਰਕੇ ਫਿਰ ਆਵਾਜ਼ ਮਾਰੀ, "ਤੁਹਾਨੂੰ ਕੋਈ ਬੁਲਾ ਰਹੀ ਏ।" ਸੁਦੇਸ਼ ਨੇ ਆਵਾਜ਼ਾਂ ਮਾਰਨ ਵਾਲੀ ਵੱਲੇ ਇਸ਼ਾਰਾ ਕਰਕੇ ਕੁਲਵੰਤ ਨੂੰ ਕਿਹਾ। "ਹਾਂ, ਨਹੀਂ, ਇਹ ਕੋਈ ਪਾਗਲ ਏ।" ਕੁਲਵੰਤ ਦੀ ਆਵਾਜ਼ ਤੋਂ ਘਬਰਾਏ ਹੋਏ ਦਿਲ ਦੀ ਹਾਲਤ ਸਾਫ਼ ਪ੍ਰਗਟ ਹੋ ਰਹੀ ਸੀ। "ਤਾਂਗਾ ਰੋਕਾਂ ਸਰਦਾਰ ਜੀ?" ਤਾਂਗੇ ਵਾਲੇ ਨੇ ਥੋੜ੍ਹੀ ਜਿਹੀ ਵਾਗ ਕੱਸਦਿਆਂ ਪੁੱਛਿਆ। "ਨਹੀਂ, ਨਹੀਂ, ਤੇਜ਼ ਚੱਲ, ਜ਼ਰਾ ਛੇਤੀ।" ਕੁਲਵੰਤ ਨੇ ਘੋੜੇ ਵੱਲ ਹੱਥ ਕਰਕੇ ਇਸ ਤਰ੍ਹਾਂ ਹਿਲਾਇਆ ਜਿਵੇਂ ਉਸ ਨੂੰ ਭੱਜਣ ਲਈ ਹੱਲਾਸ਼ੇਰੀ ਦੇ ਰਿਹਾ ਹੋਵੇ।
ਤੁਸੀਂ ਇੰਨੇ ਘਬਰਾ ਕਿਉਂ ਗਏ ਜੇ? ਸਗੋਂ ਇਹ ਕੋਈ ਤੁਹਾਡੀ ਜਾਣੂ ਏ? ਸੁਦੇਸ਼ ਨੇ ਪਿਆਰ ਨਾਲ ਕੁਲਵੰਤ ਦਾ ਹੱਥ ਫੜ ਕੇ ਕਿਹਾ। ਜਾਣੂ ਕਾਹਦੀ? ਹੁਣ ਤੱਕ ਕੁਲਵੰਤ ਨੇ ਕੁਝ ਕਹਿਣ ਵਾਸਤੇ ਸੋਚ ਲਿਆ ਸੀ। ਇਹ ਵਿਚਾਰੀ ਪਾਗਲ ਏ। ਇਹ ਸਾਰਾ ਦਿਨ ਮੈਂਟਗੁਮਰੀ ਦੇ ਬਾਜ਼ਾਰਾਂ ਵਿੱਚ ਫਿਰਦੀ ਰਹਿੰਦੀ ਸੀ। ਕਿਸੇ-ਕਿਸੇ ਦਿਨ ਇਹਨੇ ਕਾਲਜ ਦੇ ਬੂਹੇ ਅੱਗੇ ਜਾ ਖਲੋਣਾ। ਬੱਸ ਜਿਹੜਾ ਮੁੰਡਾ ਆਉਂਦਾ ਮਿਲ ਪੈਣਾ, ਉਸੇ ਦੇ ਗਲ ਨੂੰ ਇਹਨੇ ਚਿੰਬੜ ਜਾਣਾ, ਦੂਜਿਆਂ ਨੇ ਕੋਲੋਂ ਖਿੱਲੀ ਮਾਰ ਦੇਣੀ। ਇਸੇ ਵਾਸਤੇ ਮੈਂ ਇਸ ਤੋਂ ਡਰਦਾ ਹਾਂ। ਕੁਲਵੰਤ ਨੇ ਇੰਨਾ ਕੁਝ ਕਹਿ ਤਾਂ ਦਿੱਤਾ, ਪਰ ਉਹਦੇ ਚਿਹਰੇ ਤੋਂ ਸਾਫ਼ ਜ਼ਾਹਰ ਹੋ ਰਿਹਾ ਸੀ ਕਿ ਇਹ ਸਭ ਕੁਝ ਬਣਾਉਟੀ ਹੈ। ਤਾਂਗਾ ਪਹਿਲਾਂ ਨਾਲੋਂ ਤੇਜ਼ ਦੌੜਨ ਲੱਗ ਪਿਆ। ਵਾਜਾਂ ਮਾਰਨ ਵਾਲੀ ਦਸ ਪੰਦਰਾਂ ਕਦਮ ਪਿੱਛਾ ਕਰਕੇ ਖਲੋ ਗਈ। ਉਹ ਉਦੋਂ ਤੱਕ ਉੱਥੇ ਸੜਕ ਦੇ ਇੱਕ ਪਾਸੇ ਲੱਗ ਕੇ ਖੜ੍ਹੀ ਰਹੀ, ਜਦ ਤੱਕ ਤਾਂਗਾ ਜਗਰਾਵਾਂ ਵਾਲੀ ਸੜਕ ਨੂੰ ਮੁੜ ਨਾ ਗਿਆ। ਵਾਜਾਂ ਮਾਰਨ ਵਾਲੀ ਦੀਆਂ ਅੱਖਾਂ ਤੋਂ ਓਹਲੇ ਹੋਏ ਤਾਂ ਕੁਲਵੰਤ ਨੇ ਜ਼ਰਾ ਸੁੱਖ ਦਾ ਸਾਹ ਲਿਆ। ਦਿਲ ਉਹਦਾ ਅਜੇ ਵੀ ਧੜਕ ਰਿਹਾ ਸੀ। ਉਹ ਸੁਦੇਸ਼ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ ਦਾ ਉੱਤਰ ਦਿੰਦਾ ਜਾਂਦਾ। ਕਦੇ-ਕਦੇ ਉਹ ਆਪ ਵੀ ਕੋਈ ਨਵੀਂ ਗੱਲ ਛੇੜ ਦਿੰਦਾ, ਪਰ ਹਰ ਹਾਲਤ ਵਿੱਚ ਉਹਦੀ ਅੰਦਰਲੀ ਘਬਰਾਹਟ ਦਾ ਰੰਗ ਜ਼ਾਹਰ ਹੋਣੋਂ ਨਾ ਰਹਿੰਦਾ। ਸੁਦੇਸ਼ ਉਹਦੇ ਉੱਡੇ ਹੋਏ ਰੰਗ ਵੱਲੇ ਵੇਖ ਕੇ ਕਾਰਨ ਪੁੱਛਦੀ ਤਾਂ ਉਹ ਜ਼ੋਰ ਦੀ ਖਿੜਖਿੜਾ ਕੇ ਹੱਸ ਪੈਂਦਾ। ਕਿੰਨਾ ਓਪਰਾ ਤੇ ਫਿੱਕਾ ਹੁੰਦਾ ਉਹ ਹਾਸਾ। ਕੁਲਵੰਤ ਦਾ ਨਵਾਂ ਸ਼ਿਕਾਰ ਫਾਹੁਣ ਦਾ ਸਵਾਦ ਉੱਕਾ ਮਾਰਿਆ ਗਿਆ ਸੀ। ਉਹ ਸਿਵਲ ਲਾਈਨ ਦੀਆਂ ਖੁੱਲ੍ਹੀਆਂ ਸੜਕਾਂ ਉੱਤੇ ਘੰਟਾ ਡੇਢ ਘੰਟਾ ਫਿਰਦੇ ਫਿਰਾਉਂਦੇ ਦੋ ਮੋਰੀਆਂ ਪੁਲ ਰਾਹੀਂ ਕਮੇਟੀ ਬਾਗ਼ ਕੋਲ ਆ ਪਹੁੰਚੇ। ਇੱਥੇ ਕੁਲਵੰਤ ਨੇ ਤਾਂਗਾ ਛੱਡ ਦਿੱਤਾ। ਫੇਰ ਮਿਲਣ ਦਾ ਇਕਰਾਰ ਕਰਕੇ ਦੋਵੇਂ ਆਪੋ ਆਪਣੇ ਰਾਹ ਪੈ ਗਏ। ਕੁਲਵੰਤ ਕਾਫ਼ੀ ਕੁਵੇਲੇ ਘਰ ਪਹੁੰਚਿਆ। ਅੱਜ ਨਾ ਉਹਨੇ ਬਾਜ਼ਾਰੋਂ ਕੁਝ ਖਾਧਾ ਸੀ ਤੇ ਨਾ ਘਰ ਜਾ ਕੇ ਕੁਝ ਖਾਣ ਨੂੰ ਦਿਲ ਕੀਤਾ। ਕੱਪੜੇ ਬਦਲ ਕੇ ਉਹ ਆਪਣੇ ਮੰਜੇ 'ਤੇ ਲੰਮਾ ਪੈ ਗਿਆ। ਦਰਸ਼ਨ ਅੱਜ ਆਪਣੇ ਆਪ ਵਿੱਚ ਇੰਨੀ ਖੁਸ਼ ਸੀ ਕਿ ਉਹਨੇ ਕੁਲਵੰਤ ਦੀ ਬਦਲੀ ਹੋਈ ਹਾਲਤ ਵੱਲ ਕੋਈ ਧਿਆਨ ਨਾ ਦਿੱਤਾ। ਉਹਦੇ ਦਿਲ ਵਿੱਚ ਕੁਝ ਪ੍ਰਗਟ ਹੋਣ ਵਾਸਤੇ ਮਚਲ ਰਿਹਾ ਸੀ। ਉਹ ਕੁਝ ਕਹਿਣ ਵਾਸਤੇ ਤਿਆਰ ਹੁੰਦੀ, ਪਰ ਸੁਭਾਵਿਕ ਝਿਜਕ ਉਹਦੇ ਰਾਹ ਵਿੱਚ ਰੁਕਾਵਟ ਬਣ ਜਾਂਦੀ। ਇਸੇ ਖਿੱਚੋਤਾਣ ਵਿੱਚ ਅੱਧਾ ਘੰਟਾ ਬੀਤ ਗਿਆ। ਕੁਲਵੰਤ ਨੇ ਪਾਸਾ ਪਰਤਿਆ। ਇੰਨਾ ਚਿਰ ਵੀ ਉਹ ਦਰਸ਼ਨ ਤੋਂ ਆਪਣਾ ਆਪ ਲੁਕਾਈ ਰੱਖਣ ਦੇ ਇਰਾਦੇ ਨਾਲ ਇੱਕੇ ਪਾਸੇ ਪਿਆ ਰਿਹਾ ਸੀ, ਨਹੀਂ ਤਾਂ ਜੋ ਉਹਦੀ ਉਸ ਵੇਲੇ ਹਾਲਤ ਸੀ, ਉਹ ਹੁਣ ਤੱਕ ਦਸ ਵੇਰਾਂ ਪਾਸਾ ਪਰਤਦਾ। ਮੈਂ ਕਿਹਾ, ਸੌਂ ਗਏ ਜੇ? ਦਰਸ਼ਨ ਨੇ ਕੁਲਵੰਤ ਵੱਲ ਮੂੰਹ ਕਰਕੇ ਪੁੱਛਿਆ। ਹਾਂ, ਨੀਂਦ ਆ ਰਹੀ ਏ। ਆਪਣੀ ਕਮਜ਼ੋਰੀ 'ਤੇ ਪਰਦਾ ਪਾਉਣ ਬਦਲੇ ਕੁਲਵੰਤ ਨੇ ਝੂਠ ਬੋਲਿਆ। ਮੈਨੂੰ ਤੁਹਾਡੀ ਭਰਜਾਈ ਮਿਲੀ ਸੀ। ਹੈਂ? ਕੁਲਵੰਤ ਇੱਕੇ ਵਾਰ ਤ੍ਰਭਕ ਉੱਠਿਆ। ਘਬਰਾ ਕਿਉਂ ਗਏ ਜੇ? ਦਰਸ਼ਨ ਨੇ ਹੱਸਦਿਆਂ-ਹੱਸਦਿਆਂ ਕਿਹਾ। ਉਹ ਮੈਨੂੰ ਰਾਤੀਂ ਸੁਪਨੇ ਵਿੱਚ ਮਿਲੀ ਸੀ ਤੇ। ਦਰਸ਼ਨ ਕਹਿੰਦੀ-ਕਹਿੰਦੀ ਸ਼ਰਮਾ ਕੇ ਚੁੱਪ ਹੋ ਗਈ।
ਫਿਰ ਤੇ ਕੀ? ਕੁਲਵੰਤ ਦਾ ਕਲੇਜਾ ਅਜੇ ਵੀ ਉਵੇਂ ਧੜਕ ਰਿਹਾ ਸੀ। ਦੱਸਦਿਆਂ ਸੰਗ ਆਉਂਦੀ ਏ। ਨਾ ਦੱਸ ਫਿਰ, ਕੁਲਵੰਤ ਨੇ ਬੇਮੌਕਾ ਵਾਰਤਾ ਤੋਂ ਛੁਟਕਾਰਾ ਪਾਉਣ ਵਾਸਤੇ ਕਿਹਾ। ਦਰਸ਼ਨ ਦਾ ਸਾਰਾ ਉਤਸ਼ਾਹ ਮਾਰਿਆ ਗਿਆ। ਉਹਦੀ ਚਾਹ ਸੀ ਕਿ ਕੁਲਵੰਤ ਜ਼ੋਰ ਦੇ ਕੇ ਉਸ ਤੋਂ ਇਹ ਗੱਲ ਪੁੱਛੇ। ਕੁਲਵੰਤ ਦੇ ਝਟਪਟ ਗੱਲ ਮੁਕਾ ਦੇਣ ਨਾਲ ਉਸ ਚਾਵਾਂ ਭਰੀ ਦਾ ਦਿਲ ਢਹਿ ਗਿਆ। ਦੋ ਮਿੰਟ ਚੁੱਪ ਰਹਿ ਕੇ ਉਹ ਆਪ ਹੀ ਫਿਰ ਬੋਲੀ, ਤੁਹਾਨੂੰ ਕੋਈ ਚਾਅ ਨਹੀਂ ਪੁੱਛਣ ਦਾ? ਚਾਅ ਕਿਉਂ ਨਹੀਂ, ਪਰ ਤੂੰ ਕੁਝ ਦੱਸੇਂ ਵੀ, ਕੁਲਵੰਤ ਨੇ ਉਹਦਾ ਮਾਣ ਰੱਖਣ ਵਾਸਤੇ ਕਿਹਾ। ਮੈਨੂੰ ਉਹਨੇ ਇੱਕ ਨਿੱਕਾ ਜਿਹਾ ਕਾਕਾ ਦਿੱਤਾ, ਹੂ-ਬਹੂ ਤੁਹਾਡੇ ਵਰਗਾ। ਫਿਰ ਤੁਹਾਡਾ ਨਾਂ ਲੈ ਕੇ ਆਖਣ ਲੱਗੀ, ਇਹ ਮੇਰਾ ਕੁਲਵੰਤ ਤੇਰੇ ਕੋਲ ਅਮਾਨਤ ਹੈ, ਇਹਨੂੰ ਬੜੇ ਲਾਡ ਨਾਲ ਰੱਖੀਂ। ਉਦੋਂ ਦਾ ਮੇਰਾ ਦਿਲ ਖੁਸ਼ੀ ਵਿੱਚ ਉਛਲ ਰਿਹਾ ਏ। ਇੰਨੇ ਸਮੇਂ ਵਿੱਚ ਕੁਲਵੰਤ ਨੇ ਇੱਕ ਵਾਰ ਵੀ ਅੱਗੋਂ ਉਤਸ਼ਾਹ ਭਰਿਆ ਹੁੰਗਾਰਾ ਨਾ ਦਿੱਤਾ, ਜਿਸ ਵਿੱਚੋਂ ਦਿਲੀ ਖੁਸ਼ੀ ਪ੍ਰਗਟ ਹੁੰਦੀ। ਸੁਣ ਕੇ ਤੁਹਾਨੂੰ ਖੁਸ਼ੀ ਨਹੀਂ ਹੋਈ? ਦਰਸ਼ਨ ਨੇ ਡਿੱਗਦੇ ਚਾਵਾਂ ਨੂੰ ਠੁੰਮਣਾ ਦੇਣ ਬਦਲੇ ਕਿਹਾ। ਖੁਸ਼ੀ ਕਿਉਂ ਨਹੀਂ ਹੋਈ? ਕੀ ਆਦਮੀ ਨੂੰ ਇਸਤਰੀ ਨਾਲੋਂ ਇਹਨਾਂ ਚੀਜ਼ਾਂ ਦੀ ਘੱਟ ਖੁਸ਼ੀ ਹੁੰਦੀ ਏ? ਪਰ ਅੱਜ ਮੇਰੀ ਕੁਝ ਤਬੀਅਤ ਠੀਕ ਨਹੀਂ। ਅੱਛਾ, ਸੌਂ ਜਾਓ ਫਿਰ। ਦੋਵੇਂ ਚੁੱਪ ਵੱਟ ਕੇ ਪੈ ਗਏ, ਪਰ ਨੀਂਦ ਸਾਰੀ ਰਾਤ ਕਿਸੇ ਨੂੰ ਵੀ ਨਾ ਆਈ। ਦਰਸ਼ਨ ਦਾ ਅੰਦਰ ਇੱਕ ਪੁੱਤਰ ਦੀ ਮਾਂ ਬਣਨ ਦੀਆਂ ਰੀਝਾਂ ਨਾਲ ਭਰਿਆ ਹੋਇਆ ਸੀ ਤੇ ਕੁਲਵੰਤ ਦੇ ਦਿਮਾਗ ਵਿੱਚ ਇੱਕੋ ਖਿਆਲ ਘੜੀ ਦੀ ਟਿਕ-ਟਿਕ ਵਾਂਗ ਵੱਜ ਰਿਹਾ ਸੀ, ਹੁਣ ਕੀ ਬਣੇਗਾ? ਮਨਜੀਤ ਛੇ ਮਹੀਨੇ ਪਾਕਿਸਤਾਨ ਵਿੱਚ ਰਹਿ ਕੇ ਆ ਗਈ ਏ। ਕੀ ਪਤਾ ਇੰਨੇ ਸਮੇਂ ਵਿੱਚ ਉਹਨੇ ਕਿੱਥੇ-ਕਿੱਥੇ ਆਪਣਾ ਜੱਤ-ਸੱਤ ਵੇਚਿਆ ਹੋਵੇ। ਹੁਣ ਮੈਂ ਉਹਨੂੰ ਕਿਵੇਂ ਰੱਖ ਲਵਾਂ? ਕੀ ਬਣੇਗਾ ਹੁਣ? ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।